ਪੰਜਾਬ ਲਈ ਅਤੇ ਚੰਨ ਦੇ ਤੁਹਾਡਾ ਸਵਾਗਤ ਹੈ ਜਿਲ੍ਹਾ ਗਰਦਾਸਪੁਰ ਦੀਆਂ 1279 ਪੰਚਾਇਤਾਂ ਨੂੰ ਸੌਂਚਾਈ ਗਈ ਜਿਸ ਦੌਰਾਨ 1267 ਸਰਪੰਚਾਂ ਤੋਂ 7008 ਪੰਚਾਂ ਨੂੰ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ ਆਮ ਆਦਮੀ ਪਾਰਟੀ ਦੇ ਸੂਬਾ ਵਰਕਿੰਗ ਪ੍ਰਧਾਨ ਅਤੇ ਬਟਾਲਾ ਤੋਂ ਵਿਧਾਇਕ ਅਮਨ ਸਿੰਘ ਸ਼ਰੀਕਲਸੀ ਵਿਧਾਇਕ ਡੇਰਾ ਬਾਬਾ ਨਾਨਕ ਸਿੰਘ ਜੀ ਦੇ ਨਾਮਾ ਅਕੇ ਚੇਅਰਮੈਨ ਐ ਡੋਗਰੇ ਦੇ ਜਗਰੂਰ ਸਿੰਘ ਠੇਖਵਾ ਸਮੇਤ ਹੋਰ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੇ ਸੌਚਕਾਈ ਇਸ ਮੌਕੇ ਤੇ ਜਿਲਾ ਪ੍ਰਸ਼ਾਸਨ ਅਤੇ ਸਾਰੇ ਪੰਚਾਇਤ ਸਰਪੰਚਾਂ ਨੇ ਸੌਚਕਸ਼ ਮਹਿੰਦੇ ਹਿੱਸਾ ਲਿਆ ਗੱਲਬਾਤ ਦੌਰਾਨ ਮੰਤਰੀ ਧਾਲੀਵਾਲ ਨੇ ਕਿਹਾ ਕਿ 1279 ਪੰਚਾਇਤਾਂ ਨੂੰ ਸੌਚਕਾਈ ਜਾ ਅਤੇ ਜਿੰਨਾ ਵੀ ਸਰਪੰਚਾਂ ਤੇ ਪੰਚਾਂ ਨੇ ਸਵਿਧਾਨ ਦੀ ਸੌਚ ਚੁੱਕੀ ਹੈ ਕੱਲ ਤੋਂ ਪੰਚਾਇਤਾਂ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣਗੀਆਂ ਅਤੇ ਨਾਲ ਹੀ ਡੀਸੀ ਸਾਹਿਬ ਨੂੰ ਹੁਕਮ ਕਰ ਦਿੱਤੇ ਹਨ ਕਿ ਸਾਰੇ ਸਰਪੰਚਾ ਅਤੇ ਪੰਚਾਂ ਨੂੰ ਪੰਜਾਬ ਰਾਜ ਐਕਟ ਦੀਆਂ ਕਾਪੀਆਂ ਦੇ ਦਿੱਤੀਆਂ ਜਾਣ ਤੇ ਦਸੰਬਰ ਮਹੀਨੇ ਵਿੱਚ ਹੀ ਇਹਨਾਂ ਦੇ ਸੈਮੀਨਾਰ ਲਗਾਏ ਜਾਣ ਤਾਂ ਜੋ ਸਾਰੇ ਪੰਚਾਂ ਸਰਪੰਚਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਹੋਵੇ ਇਹ ਪਿੰਡ ਵਿੱਚ ਵਿਕਾਸ ਕਾਰਜ ਕਿੱਦਾਂ ਪੁਣੇ ਹਨ ਨਾਲ ਹੀ ਮੰਤਰੀ ਨੇ ਕਿਹਾ ਕਿ ਫਕਰੇ ਕੌਮ ਹਮੇਸ਼ਾ ਹੀ ਮਰਨ ਵਾਲੇ ਵਿਅਕਤੀ ਨੂੰ ਮਿਲਦਾ ਹੈ ਪਰ ਇਥੇ ਪ੍ਰਕਾਸ਼ ਸਿੰਘ ਬਾਦਲ ਨੂੰ ਜਿੰਦੇ ਹੀ ਫਕਰੇ ਕੌਮ ਦਾ ਖਿਤਾਬ ਮਿਲਿਆ ਅਤੇ ਮਰਨ ਮਗਰੋਂ ਵਾਪਸ ਲੈ ਲਿਆ ਜੋ ਕਿ ਸ੍ਰੀ ਹਕਾਪਤ ਸਿੰਘ ਸਾਹਿਬ ਤੋਂ ਇਤਿਹਾਸਕ ਫੈਸਲਾ ਹੋਇਆ ਹੈ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਸੋ ਆਪਾਂ ਜਿਹੜਾ ਸਲੀ ਮਦਦ ਦਾ ਬਖਸ਼ ਰਿਹਾ ਕਰਦੇ ਸੀਗੇ ਆਪਾਂ ਹੁਣ ਉਸ ਜਿਹੜੀ ਅਕਤੂ ਕਰਦੇ ਆ ਸੱਚੇ ਦਿਨੋ ਜੀਵਨ ਈਸ਼ਵਰ ਦੀ ਸੌਖਾ ਦਾ ਮੈਂ ਕਰੂ ਦੁਆਰਾ ਸਰਕਾਰ ਬਹੁਤ ਦੇ ਸੰਵਧਾਨ ਰੱਖਾਂਗਾ ਰੱਖਾਂਗੀ ਅਤੇ ਭਾਰਤ ਦੀ ਅਤੇ ਭਾਰਤੀ ਕਾਨੂੰਨ ਦੁਆਰਾ ਅਤੇ ਖੰਡਾਂ ਨੂੰ ਬੋਜੋ ਬਾਤ ਬਾਤ ਜਾਂ ਮਾੜੀ ਬਾਤ ਨੂੰ ਮੁਆਵਟ ਮਿਆ ਕਦਾਂਗਾ ਕਦਾਂਗੀ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਇਗਤੀ ਕਾਲਪਸਾ ਵਾਇਗਤੀ ਬਿੱਕੀ 126755 ਨੂੰ 230855 ਨੂੰ ਟੋਟਲ ਜਿਹੜੇ ਉਹ 8475505 ਜਿਹੜੇ ਆ ਉਹਨਾਂ ਨੂੰ ਜਿਹੜੀ ਆ ਉਥੇ ਜਿਹੜੀ ਆ ਸੌ ਚੋਕ ਸਵਾਗਤ ਜਿਹੜਾ ਸੌ ਜਿਹੜੀ ਚਿਕਾਈ ਗਈ ਸਭਦਾਨ ਦੀ ਸੌ ਇਸ ਤੋਂ ਬਾਅਦ ਸਰਪੰਚ ਪੰਚ ਜਿਹੜਾ ਉਹ ਆਪਣਾ ਕੰਮ ਕਰਨਾ ਸ਼ੁਰੂ ਕਰਨਗੇ ਔਰ ਜਿੰਨੇ ਚੁਣੇਗੇ ਸਰਪੰਚ ਪੰਚ ਸੀਗੇ ਸਾਰੇ ਹਾਜ਼ਰ ਸੀਗੇ ਸਾਰੇ ਆਏ ਔਰ ਬੜਾ ਸਾਦਿਆਂ ਚ ਉਤਸ਼ਾਹ ਸੀਗਾ ਸਾਦਿਆਂ ਨੇ ਇੱਕ ਕਮਿਟਮੈਂਟ ਕੀਤੀ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ ਔਰ ਰੰਗਲਾ ਪੰਜਾਬ ਪੰਜਾਬ ਦੀ 70% ਬਦੀ ਪੰਜਾਬ ਦੇ ਪਿੰਡਾਂ ਦੇ ਵਿੱਚ ਰਹਿੰਦੀ ਹੈ ਜੇ ਪਿੰਡ ਸਾਡੇ ਸਾਫ਼ ਸੁਥਰੇ ਤੇ ਸੋਹਣੇ ਹੋ ਗਏ ਰੰਗਲੇ ਹੋ ਗਏ ਤੇ ਸਮਲੋ ਪੰਜਾਬ ਜਿਹੜਾ ਰੰਗਲਾ ਬਣ ਜੂ ਇਹ ਅਸੀਂ ਜਿਹੜਾ ਅੱਜ ਕਸਮ ਖਾਧੀ ਆ ਸਾਰੇ ਜਾਣਿਆਂ ਔਰ ਮੈਨੂੰ ਪੂਰਨ ਆਸ ਹੈ ਕਿ ਹਲਕਾ ਬਹੁਤ ਸਾਰੇ ਸਾਡੇ ਸਰਪੰਚ ਪੰਚ ਖਾਸ ਤੌਰ ਤੇ ਸਾਡੀਆਂ ਲੇਡੀਜ਼ ਸਾਡੀਆਂ ਮਾਵਾਂ ਭੈਣਾਂ ਪੜ੍ਹਿਆ ਲਿਖਿਆ ਉਹ ਚੁਣੀਆਂ ਗਈਆਂ ਜਿਹੜਾ ਵੀ ਬੰਦਾ ਪੜ੍ਹਿਆ ਲਿਖਿਆ ਹੁੰਦਾ ਉਹ ਆਪਣੇ ਪਿੰਡਾਂ ਦੇ ਵਿਕਾਸ ਲਈ ਬੜਾ ਬੱਲੇ ਉਹ ਤੇ ਇਤਸ਼ਾ ਹੁੰਦਾ ਬੜੇ ਚੰਗੇ ਟੰਗ ਦਾ ਉਹ ਵਿਕਾਸ ਜਿਹੜਾ ਕਰਦਾ ਸੋ ਜਿੱਦਾਂ ਦੇ ਪੰਜ ਪੰਜ ਚੁਣੇ ਗਏ ਲਾਜ਼ਮੀ ਗਰਦਾਸ ਪੁੱਜ ਦੇ ਦਾ ਬਹੁਤ ਵਿਕਾਸ ਸੈਮੀਨਾਰ ਲਾਉਣ ਦੀ ਗੱਲ ਕਹੀ ਜੀ ਪੜਾਉਣ ਦੀ ਗੱਲ ਮੈਂ ਇਹਨਾਂ ਨੂੰ ਕੀ ਡੀਸੀ ਸਾਹਿਬ ਨੂੰ ਕਿ ਬਲਾਕ ਲੈਵਲ ਦੇ ਸੈਮੀਨਾਰ ਕਰਾਏ ਜਾਣ ਪੰਚਾਇਤ ਤੇ ਸਰਪੰਚਾਂ ਨੂੰ ਕੇਂਦਰ ਦੀਆਂ ਪੰਜਾਬ ਦੀਆਂ ਜਿਹੜੀਆਂ ਗਵਰਨਮੈਂਟ ਦੀਆਂ ਸਕੀਮਾਂ ਉਹਨਾਂ ਦੇ ਬਾਰੇ ਦੱਸਿਆ ਜਾਵੇ ਔਰ ਪੰਚਾਇਤੀ ਰਾਜ ਐਕਟ ਦੇ ਵਿੱਚ ਉਹਨਾਂ ਨੂੰ ਕੀ ਇਖਤਿਆਰ ਨੇ ਕੀ ਉਹਨਾਂ ਨੂੰ ਹੱਕ ਹੈ ਪੰਚਾਇਤ ਦੀ ਕਾਰਵਾਈ ਕਿੱਦਾਂ ਕਰਨੀ ਆ ਕਿੱਦਾਂ ਚਲਾਉਣੀ ਆ ਤੇ ਪੰਚਾਇਤੀ ਰਾਜ ਐਕਟ ਜਿਹੜਾ ਲਿਆ ਕੇ ਇਹਨਾਂ ਨੂੰ ਦਿੱਤਾ ਜਾਵੇ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਕਿ ਸਾਡੇ ਕੋਲ ਕੀ ਧਿਕਾਰ ਹੈ ਬਹੁਤ ਸਾਰੇ ਪੰਚਾਂ ਸਰਪੰਚਾਂ ਵਿਚਾਰਿਆਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਉਹਨਾਂ ਦੇ ਹੱਕ ਕੀ ਨੇ ਉਹਨਾਂ ਨੇ ਕਿੱਦਾਂ ਕੰਮ ਕਰਦਾਂ ਸੋ ਮੈਂ ਡੀ ਸਾਹਿਬ ਨੂੰ ਕਹਤਾਂ ਡੀਡੀਪੀਓ ਸਾਹਿਬ ਨੂੰ ਕਹਤਾਂ ਸਾਡੇ ਮੈਕਪੇਲ ਨੂੰ ਅਸੀਂ ਅੰਮ੍ਰਿਤਸਰ ਚ ਬੁਲਾ ਦੇ ਸਮੀਨਾਥ ਦਸੰਬਰ ਮਹੀਨੇ ਜਿੱਥੇ ਵੀ ਬਲਾਕ ਲੈਵਲ ਤੇ ਸੈਮੀਨਾਰ ਜਿਹੜੇ ਕਰਵਾਮਾ। ਸਾਡਾ ਮੈਂ ਸਾਰੇ ਤਰਖਾਈਆ ਕਰਾ ਦੇ ਤਾਂ ਕਿ ਇਹ ਨਾ। ਬਾਦਲਦਲ ਨੂੰ ਤੇ ਹੁੜਕੀ ਕਹਿਣਾ ਕੱਲ ਦੇ ਜਿਹੜਾ ਬਹੁਤ ਹੀ ਜਿੰਨਾ ਮੈਂ ਸਿੱਖ ਇਤਿਹਾਸ ਪੜਿਆ ਜਿੰਨਾ ਮੈਂ ਸਿੱਖ ਇਤਿਹਾਸ ਬਾਰੇ ਜਾਣਦਾ ਪਹਿਲੀ ਵਾਰ ਇੰਨਾ ਇਤਿਹਾਸਿਕ ਫੈਸਲਾ ਜਿਹੜਾ ਸਿੰਘ ਸਾਹਿਬਾਨਾਂ ਨੇ ਸੁਣਾਇਆ ਪਹਿਲੀ ਵਾਰ ਕੱਲੀ ਦਲ ਨੂੰ ਮੰਨਣਾ ਪਿਆ ਕਿ ਉਹਨਾਂ ਦੀਆਂ ਸਰਕਾਰਾਂ ਚ ਬਹੁਤ ਗਲਤ ਕੰਮ ਹੋਏ ਸਿੱਖ ਪੰਥ ਨੂੰ ਖਤਮ ਕਰ ਲਈ ਸਿੱਖ ਪੰਥ ਦੀਆਂ ਜੜੀਆਂ ਧਾਰਮਿਕ ਸਸਤਾਵਾਂ ਸੀਗੀਆਂ ਉਹਨਾਂ ਨੂੰ ਬਰਬਾਦ ਕਰ ਲਈ ਜਿਹੜੇ ਜਿਹੜੇ ਕੰਮ ਕੀਤੇ ਉਹਨਾਂ ਨੇ ਖੁਦ ਮੰਨੇ ਔਰ ਜਿਹੜਾ ਉਹ ਪਿਛਲੇ 15 ਸਾਲਾਂ ਤੋਂ ਝੂਠ ਬੋਲਦੇ ਆਉਂਦੇ ਸੀਗੇ ਕਈ ਬਦਗਾੜੀ ਕਾਰ ਨਹੀਂ ਕੀਤਾ ਜੀ ਅਸੀਂ ਬਾਬਲ ਕਲਾਂ ਵਾਲਾ ਕਾਰ ਨਹੀਂ ਕੀਤਾ ਜੀ ਅਸੀਂ ਆਹ ਨਹੀਂ ਕੀਤਾ ਜੀ ਆਹ ਨਹੀਂ ਕੀਤਾ ਉਹਨਾਂ ਨੂੰ ਹੱਥ ਚੀਜ਼ ਬੰਦ ਨਹੀਂ ਪਈ ਔਰ ਮੇਰਾ ਖਿਆਲ ਹੈ ਇਤਿਹਾਸ ਦੇ ਅੱچے ਵੀ ਹੋਇਆ ਮੈਂ ਪੜ੍ਹਿਆ ਸੀਗਾ ਕਿ ਜਿੰਦੇ ਜੀ ਕਿਸੇ ਬੰਦੇ ਨੂੰ ਫਕਰੇ ਕੌਮ ਦਾ ਖਿਤਾਬ ਨਹੀਂ ਦਿੱਤਾ ਗਿਆ ਜਦੋਂ ਵੀ ਇਹ ਖਿਤਾਬ ਮਿਲਿਆ ਸਿੱਖ ਇਤਿਹਾਸ ਦੇ ਵਿੱਚ ਮਰਨ ਪ੍ਰੰਤ ਦਿੱਤਾ ਗਿਆ ਉਹਦੇ ਪਹਿਲੀ ਵਾਰ ਹੋਇਆ ਕਿ ਜਿੰਦੇ ਜੀ ਦਿੱਤਾ ਗਿਆ ਤੇ ਮਨ ਪ੍ਰੰਤ ਵਾਪਸ ਲਿਆ ਗਿਆ ਇਹ ਮੇਰਾ ਖਿਆਲ ਹੈ ਸਭ ਤੋਂ ਵੱਡੀ ਸਟੋਰੀ ਕਲਕੱਟਾ ਨਾਲ ਵਾਪਰੀ ਕਿ ਬਾਦਲ ਸਾਹਿਬ ਨੂੰ ਜਿਹੜਾ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ ਮੈਨੂੰ ਲੱਗਦਾ ਕਿ ਹੁਣ ਬਾਦਲ ਪਰਵਾਰ ਨੂੰ ਤੇ ਇਸ ਕਾਲੀਦਾਲ ਨੂੰ ਜਿਹੜੇ ਕੱਲ ਉੱਥੇ ਇਕੱਠੇ ਹੋਏ ਇਹਨਾਂ ਨੂੰ ਹੁਣ ਨਾਇਤਕਤਾ ਦਾ ਦੇ ਤਾ ਉੱਤੇ ਕੋਈ ਅਧਿਕਾਰ ਨਹੀਂ ਦਿਆ ਕਿਉਂ ਪੰਜਾਬ ਦੇ ਵਿੱਚ ਸਿਆਸਤ ਕਰਨ ਕੋਈ ਵੀ ਨਾਇਤਕਤਾ ਦਾ ਅਧਿਕਾਰ ਕਿਉਂਕਿ ਸਭ ਕੰਮ ਜਿਹੜੇ ਜਿਹੜੇ ਸਾਦੇ ਵਿਰੋਧੀ ਪਾਰਟੀਆਂ ਕਿੰਦੀਆਂ ਵੀ ਇਹਨਾਂ ਨੇ ਕੀਤੇ ਆ ਇਹਨਾਂ ਦੇ ਮੰਨੇ ਨਹੀਂ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦੁਨੀਆ ਭਰ ਦੇ ਸਿੱਖਾਂ ਨਾਲ ਦੁਨੀਆ ਭਰ ਦੇ ਪੰਜਾਬੀਆਂ ਨਾਲ 15 ਸਾਲ ਝੂਠ ਬੋਲਿਆ ਕੱਲੋਂ ਝੂਠ ਤੇ ਸੱਚ ਦਾ ਜਿਹੜਾ ਨਤਾਰਾ ਹੋਇਆ ਸੋ ਮੈਂ ਸਮਝਦਾ ਕਿ ਅਪੜਿਆ ਵੀ ਕੱਲ ਦੀ ਕਾਰਵਾਈ ਤੋਂ ਬਾਅਦ ਬਾਦਲ ਕਹਿੰਦਾ ਜੀ ਉਸ ਕਾਲੀ ਦਲ ਦਾ ਜਿਹੜਾ ਕੱਲ ਉੱਥੇ ਲੀਡਰ ਗਿਆ ਸੀ ਨਾਤਿਕਤਾ ਦੇ ਤੌਰ ਤੇ ਸਿਆਸਤ ਕਰਨ ਦਾ ਹੱਕ ਜਿਹੜਾ ਪੂਰਤੋਂ ਤੇ ਖਤਮ ਹੋ ਗਿਆ ਉਹ ਲੰਗਾ ਵੀ ਉੱਥੇ ਜਹੀ ਕਹਿੰਦੇ ਕਾਲੀ ਜਲ ਦੀਆਂ ਜੜਾਂ ਜਿਹੜੀਆਂ ਪਤਾਲ ਚ ਨੇ ਉੱਥੇ ਦੁੱਪ ਪਤਾਲ ਚ ਅਗਲੇ ਜਿੱਥੇ ਆ ਗਿਆ ਤੂੰ ਬਰੋ ਲੱਗੇ ਗਿਆ ਉਹਨੂੰ ਸੋਚਾਈ ਜਾ ਰਹੀ ਹੈ ਬੜੀ ਵੱਡੀ ਗੱਲ ਹੈ ਕਿ ਪਹਿਲੀ ਵਾਰੀ ਬਟਾਲੇ ਦੇ ਵਿੱਚ ਅਜੀਹਾ ਸਟੇਟ ਲੈਵਲ ਦਾ ਫੰਕਸ਼ਨ ਹੋ ਰਿਹਾ ਹੈ ਬਿਲਕੁਲ ਜੀ ਬਟਾਲੇ ਵਾਲਿਆਂ ਨੂੰ ਵੀ ਮੁਬਾਰਕਾਂ ਨੇ ਅੱਜ ਸਾਰਾ ਜਿਹੜਾ ਜ਼ਿਲ੍ਹਾ ਹੈ ਉਹ ਸਾਰਾ ਬਟਾਲੇ ਇਕੱਤਰ ਹੋਇਆ ਇਹ ਤੁਹਾਡਾ ਸਾਰਿਆਂ ਦਾ ਪਿਆਰ ਹੈ ਕਿਉਂਕਿ ਬਟਾਲਾ ਤਾਂ ਡਿਸਾਈਡ ਕੀਤਾ ਸੀ ਵੀ ਫਤਿਹਗੜ ਚੂੜੀਆਂ ਵੀ ਡੇਰਾ ਬਾਬਾ ਨਾਨਕ ਵੀ ਗਰਦਾਸਪੁਰ ਵੀ ਇੱਕ ਸਾਨੂੰ ਸੈਂਟਰ ਪਲੇਸ ਪੈਂਦਾ ਸੀ ਜਿਹਦੇ ਕਰਕੇ ਆਪਾਂ ਜਿਹੜਾ ਬਟਾਲੇ ਨੇ ਚੇਸਦਾ ਨਾਲ ਪ੍ਰਧਾਨਗੀ ਬਟਾਲੇ ਚ ਆ ਗਈ ਤਾਂ ਕਰਕੇ ਫੰਕਸ਼ਨ ਬਟਾਲੇ ਹੋ ਗਿਆ ਨਹੀਂ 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 ਵੇਖੋ ਮੈਂ ਤੁਹਾਨੂੰ ਅੱਗੇ ਦੱਸਣਾ ਚਾਹੁੰਦਾ ਸਾਰਾ ਪਰਿਵਾਰ ਆ ਸਾਡਾ ਔਰ ਮੈਂ ਰੇਲੀਆਂ ਸਾਨੂੰ ਲੋਕ ਸਭਾ ਦੇ ਵਿੱਚ ਵੀ ਲੋਕਾਂ ਨੇ ਆਪਣੇ ਵੱਲੋਂ ਉਹਨਾਂ ਨੇ ਹਾਜ਼ਰੀ ਪੂਰੀ ਭਰੀ ਸਾਡੇ ਨਾਲ ਬਾਕੀ ਮਕੱਦਰ ਆ ਕਿਸਮਤ ਆ ਕਿ ਹੁਣ ਜਿਸ ਤਰ੍ਹਾਂ ਪੰਚਾਇਤਾਂ ਨੂੰ ਅੱਜ ਸੋਝਵਾ ਚੁਕਾਤੀ ਜਾਏਗੀ ਕੱਲ ਤੋਂ ਡਿਵੈਲਪਮੈਂਟ ਦੇ ਕੰਮ ਸ਼ੁਰੂ ਹੋ ਜਾਣਗੇ ਤੁਹਾਡਾ ਵੀ ਜਿਹੜਾ ਰੁਝਾਨ ਆ ਇਧਰਲੇ ਪਾਸੇ ਆ ਜੇ ਇਹਦੇ ਵਿੱਚ ਇੱਕ ਚੀਜ਼ ਆ ਲੋਕਾਂ ਨੇ ਸਰਪੰਚ ਚੁਣ ਲਏ ਜੀ ਸਾਡੀ ਜ਼ਿੰਮੇਵਾਰੀ ਕੱਟ ਗਈ ਕਿਉਂਕਿ ਹੁਣ ਸਾਡੇ ਕੋਲ ਜਿਹੜਾ 90 90% ਲੋ ਜਿਹੜਾ ਕੰਮ ਨੇ ਉਹ ਸਾਡੇ ਪਿੰਡਾਂ ਦੇ ਮੋਹਤਵਾਰਾਂ ਨੇ ਆਪਣੀ ਜ਼ਿੰਮੇਵਾਰੀ ਨਾਲ ਸਾਂਭ ਲੈਣਾ 10% ਕੰਮ ਆ ਜਿਹੜਾ ਉਹ ਸਾਡੇ ਕੋ ਜਿਹੜਾ ਆਉਣਾ ਜਿਹੜਾ ਨਹੀਂ ਪਿੰਡ ਲੈਵਲ ਤੇ ਹੋ ਸਕਦਾ ਸੋ ਇਤਨਾ ਹੀ ਹੁਣ ਆਉਣ ਵਾਲੇ ਸਮੇਂ ਨੂੰ ਆਪਾਂ ਕਾਰਪੋਰੇਸ਼ਨ ਦੇ ਵਿੱਚ ਵੀ ਆਪਾਂ ਜਿੱਥੇ ਜਿੱਥੇ ਇਲੈਕਸ਼ਨਾਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਵੀ ਤਗੜੇ ਹੋ ਕੇ ਸਰਕਾਰ ਤੁਹਾਡੀ ਆਪਣੀ ਆ ਸਾਨੂੰ ਸਾਥ ਦਿਓ ਅਸੀਂ ਆਪਣੇ ਮੇਅਰ ਬਣਾਈਏ ਤਾਂ ਜੋ ਕੀ ਤੁਹਾਡੇ ਜਿਹੜੇ ਹਲਕਿਆਂ ਦੇ ਕੰਮ ਕਰ ਸਕੀਆਂ ਕਾਂਗਰਸ ਨੂੰ ਸੁਝਾਵਾਂ ਮਿਲੀਆਂ ਕੀ ਕਹਿਣਾ ਚਾਹੋਗੇ ਇਸ ਬਾਰੇ ਦੇਖੋ ਜੀ ਮੈਂ ਤੇ ਇੱਕੋ ਗੱਲ ਕਹੂੰਗਾ ਵੀ ਪਹਿਲਾਂ ਤੇ ਮੰਨਦੇ ਕੋਈ ਨਹੀਂ ਸੀ ਕੱਲ ਸਭ ਕੁਝ ਜੀ ਕਬੂਲ ਕਰ ਗਏ ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਕਬੂਲ ਕਰਨਾ ਇਹ ਪਹਿਲੇ ਦਿਨ ਹੀ ਕਰ ਲੈਂਦੇ ਅੱਜ ਸਭ ਕੁਝ ਗਵਾ ਕੇ ਕਬੂਲ ਕੀਤਾ ਤੇ ਕੀ ਕੀਤਾ ਅੰਗ ਤੱਕ ਪਾਟੇ ਮੰਨ ਗਏ ਵੀ ਹਾਂ ਸਾਨੂੰ ਸਭ ਪਤਾ ਸੀ ਸੋ ਕਹਿਣ ਦਾ ਭਾਵ ਇਹ ਤੇ ਦੇਖੋ ਮੈਂ ਤੇ ਇਹਦੇ ਬਾਰੇ ਤੇ ਮੇਰੇ ਤੋਂ ਕੋਈ ਸ਼ਬਦ ਹੀ ਨਹੀਂ ਜੀ ਮਾਣਕ